ਹਾਂਜੀ, ਸਵਾਗਤ ਹੈ ਕਿਸਾਨ ਵੀਰੋ। ਇਸ ਵੀਡੀਓ 'ਚ ਆਪਾਂ ਤੁਹਾਡੇ ਲਈ ਦੋ ਟਰਾਲੇ ਲੈ ਕੇ ਆਏ, ਇੱਕੋ ਵੀਰ ਦੇ ਆ। 8427725955 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਪਹਿਲਾ ਟਰਾਲਾ ਬਾਈ ਜੀ ਨੂਰ ਮਹਿਲ ਦਾ ਬਣਿਆ ਹੋਇਆ ਹੈਗਾ ਟਰਾਲਾ ਹੈਗਾ ਇਹ। 15-7 ਦਾ ਬਾਈ ਜੀ ਟਰਾਲਾ ਇਹ। ਫੁੰਮਣ ਸਿੰਘ ਐਟ ਨੂਰ ਸਾਲਸ ਦਾ ਬਣਿਆ, ਨੂਰ ਮਹਿਲ ਦਾ ਬਣਿਆ ਹੋਇਆ ਬਾਈ ਜੀ ਟਰਾਲਾ ਇਹ। ਚੈੱਕ ਕਰ ਸਕਦੇ ਹੋ, ਬਿਲਕੁਲ ਨਵਾਂ ਹੀ ਟਰਾਲਾ ਪਿਆ, ਰੰਗ ਪੇਂਟ ਇੰਨਾ ਸੋਹਣਾ ਹੋਇਆ, ਬਹੁਤ ਘੈਂਟ ਟਰਾਲਾ। ਤੇ ਬਾਈ ਜੀ ਪੱਤੀ ਵਾਲਾ ਬੈੱਡ ਹੈਗਾ, ਡਬਲ ਟਾਇਰੀ ਟਰਾਲਾ ਇਹ। ਕੰਪਨੀ ਦੇ ਚਾਰੋਂ ਟਾਇਰ ਲੱਗਿਆ ਬਾਈ ਜੀ, ਬਿਲਕੁਲ ਨਵੇਂ ਟਾਇਰ ਲਵਾਏ ਆ ਵੀਰ ਨੇ ਤੇ ਡਬਲ ਟਾਇਰ ਹੈਗੇ। ਬਾੜ ਤੇ ਫਰਸ਼ ਵਗੈਰਾ ਬਿਲਕੁਲ ਵੇਦ ਹੈਗਾ। ਰੇਟ ਇਹਦਾ ਹੈਗਾ ਬਾਈ ਜੀ 3,70,000 ਰੁਪਇਆ ਟਰਾਲੇ ਦੀ ਡਿਮਾਂਡ ਹੈਗੀ ਬਾਈ ਜੀ। 3,70,000 ਰੁਪਇਆ ਟਰਾਲੇ ਦੀ ਡਿਮਾਂਡ ਹੈਗੀ। ਮੌਕੇ ਤੇ ਵੀਰ ਕਹਿੰਦਾ ਆਪਾਂ ਇਹ ਚੋਂ ਵੀ ਤੁਹਾਡਾ ਮਾਣ ਤਾਣ ਹੋਰ ਕਰਾਂਗੇ। ਇੰਨਾ ਘੈਂਟ ਟਰਾਲਾ ਬਣਾਇਆ ਵੀਰ ਨੇ ਬਾਈ ਜੀ, ਪੂਰਾ ਫੁੱਲ ਹੈਵੀ ਹੈ, ਫੁੱਲ ਗਾਰੰਟੀ ਵਾਲਾ ਟਰਾਲਾ ਬਾਈ ਨੇ ਤਿਆਰ ਕਰਵਾਇਆ ਗਾ। ਅੱਗੇ ਵੀ ਬਾਈ ਜੀ ਇਸੇ ਵੀਰ ਦਾ ਹੀ ਟਰਾਲਾ ਗਾ। 8427725955 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਟਰਾਲੇ ਬਾਰੇ ਗੱਲ ਕਰੀਏ ਤਾਂ ਆਪਾਂ 16-7 ਦਾ ਟਰਾਲਾ ਇਹ ਜਲੰਧਰ ਸ਼ਹਿਰ ਦਾ ਬਣਿਆ ਹੋਇਆ ਬਾਈ ਜੀ। ਟਰਾਲਾ ਇਹ ਜਲੰਧਰ ਸ਼ਹਿਰ ਦਾ ਬਣਿਆ ਹੋਇਆ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਡਬਲ ਟਾਇਰੀ ਬਾਈ ਜੀ ਇਹ ਵੀ ਟਰਾਲਾ ਗਾ। ਚਾਰੋਂ ਟਾਇਰ ਕੰਪਨੀ ਦੇ ਟਾਇਰ ਹੈਗੇ, 65 ਤੋਂ 70 ਪੈਸੇ ਬਾਈ ਜੀ ਟਰਾਲੇ ਦੇ ਟਾਇਰ ਹੈਗੇ। ਪੂਰਾ ਸੋਹਣਾ ਰੰਗ ਪੇਂਟ ਬਾਈ ਜੀ ਟਰਾਲੇ ਨੂੰ ਹੋਇਆ ਵਾ। ਬਾਈ ਜੀ ਟਰਾਲੇ ਦੇ ਪਾਈਪਾਂ ਵਾਲਾ ਬੈੱਡ ਹੈਗਾ, ਸਮੇਤ ਜਾਲੀ ਆ, ਚੈੱਕ ਕਰ ਸਕਦੇ ਹੋਗੇ। ਤੇ ਰੇਲ ਦਾ ਹਿੱਸਾ ਲੱਗਿਆ ਹੋਇਆ ਹੈਗਾ ਟਰਾਲੇ ਨੂੰ। ਪੂਰਾ ਘੈਂਟ ਟਰਾਲਾ ਤਿਆਰ ਕਰਵਾਇਆ, ਪੂਰਾ ਫੁੱਲ ਹੈਵੀ ਆ ਟਰਾਲਾ। ਸਾਰਾ ਲੋਹਾ ਬਾਈ ਜੀ ਟਾਟਾ ਸੇਲ ਦਾ ਲੋਹਾ ਲੱਗਿਆ ਵਾ, ਸਾਰਾ ਬਿਲਕੁਲ ਓਕੇ ਟਾਟਾ ਸੇਲ ਦਾ ਲੋਹਾ। 10 ਨਟੀ ਹੱਬ ਆ ਤੇ 10 ਇੰਚ ਦੀ ਚਾਸੀ ਲੱਗੀ ਆ। ਰੇਟ ਇਹਦਾ ਹੈਗਾ 3,25,000 ਰੁਪਏ ਟਰਾਲੇ ਦੀ ਡਿਮਾਂਡ ਆ। ਮੌਕੇ ਤੇ ਮਾਣ ਤਾਣ ਬਾਈ ਜੀ ਹੋ ਜਾਊਗਾ। ਧੰਨਵਾਦ ਜੀ। ਅੱਗੇ ਬਾਈ ਜੀ ਮੈਸੀ ਫਰਗੂਸਨ ਟਰੈਕਟਰ ਵਿਕਾਊ ਆ ਵੀਰ ਦਾ ਜੀ। 8427725955 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਹੁਣ ਅੱਗੇ ਟਰੈਕਟਰ ਬਾਰੇ ਜਾਣਕਾਰੀ ਦਿੰਨੇ ਆ। ਮੋਬਾਈਲ ਨੰਬਰ ਹੈਗਾ ਆ, ਮਾਡਲ ਹੈਗਾ ਜੀ ਟਰੈਕਟਰ ਦਾ 2002 ਮਾਡਲ ਟਰੈਕਟਰ ਹੈਗਾ ਬਾਈ ਜੀ ਇਹ। ਹਰਿਆਣੇ ਨੰਬਰ ਦਾ ਟਰੈਕਟਰ ਆ। ਸਾਰਾ ਟਰੈਕਟਰ ਹੀ ਬਾਈ ਜੀ ਐਨ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਵੀਰ ਦਾ ਘਰੇ, ਇੰਨਾ ਘੈਂਟ ਸਾਂਭਿਆ ਹੋਇਆ ਵੀਰ ਨੇ, ਬਹੁਤ ਸ਼ੌਂਕੀ ਵੀਰ ਆ। ਇੰਜਨ ਗੇਅਰ ਦੀ ਟਰੈਕਟਰ ਦੀ ਬਾਈ ਜੀ ਪੂਰੀ ਫੁੱਲ ਗਾਰੰਟੀ ਹੋਊ ਟਰੈਕਟਰ ਦੀ, ਵੀਰ ਕਹਿੰਦਾ ਆਪਣੇ ਵੱਲੋਂ। 5245 ਟਰੈਕਟਰ ਆ ਇਹ। ਜੇਕਰ ਹੁਣ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਵੀਰ ਨੇ ਕੰਪਨੀ ਦੇ ਟਾਇਰ ਪਵਾਏ ਹੈਗੇ। 60 ਤੋਂ 65 ਪੈਸੇ ਟਰੈਕਟਰ ਦੇ ਟਾਇਰ ਬਾਈ ਜੀ ਹਜੇ ਪਏ ਹੈਗੇ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਬਾਹੀ ਤੇ ਚੱਲਿਆ ਹੋਇਆ ਵਾ। ਤੁਸੀਂ ਵੀ ਆਪਦੀ ਤਸੱਲੀ ਕਰਕੇ ਬਾਹ ਕੇ ਚੈੱਕ ਕਰਕੇ ਲਿਆ ਸਕਦੇ ਹੋ ਬਾਈ ਜੀ। ਹਰਿਆਣੇ ਨੰਬਰ ਦਾ ਟਰੈਕਟਰ ਆ, ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ ਆ, ਸੈਲਫ ਸਟਾਰਟ ਟਰੈਕਟਰ ਮਿਲੂਗਾ ਬਾਈ ਜੀ ਤੁਹਾਨੂੰ ਇਹ। ਤੁਸੀਂ ਬਾਈ ਆਪਾਂ ਅੱਗੇ ਤੁਹਾਨੂੰ ਬਹੁਤ ਵਾਰੀ ਕਹਿੰਦੇ ਨਾ, ਆਪਦੀ ਤਸੱਲੀ ਕਰਕੇ ਮੇਰੇ ਭਰਾਵਾਂ ਨੇ ਲਿਆ ਕਰੋ। ਵਿੱਚ ਵੀਰ ਆਪਾਂ ਨੂੰ ਫੋਨ ਕਰਕੇ ਕਹਿ ਦਿੰਦੇ ਵੀ ਟਰੈਕਟਰ ਦੇ ਟਾਇਰ ਘੱਟ ਆ ਗਏ, ਇੰਜਨ ਖਰਾਬ ਆ, ਕੁਝ ਵੀ ਆ ਨਾ ਵੀਰ, ਆਪਣੀ ਕਿਸੇ ਵੀ ਤਰ੍ਹਾਂ ਦੀ ਕੋਈ ਗਾਰੰਟੀ ਨਹੀਂ ਹੁੰਦੀ। ਤੇ ਵਿੱਚ ਵੀਰ ਕਹਿੰਦਾ ਵੀ ਮੋਬਾਈਲ ਨੰਬਰ ਬੰਦ ਆਉਂਦਾ ਵੀਰੇ, ਉਹਦੀ ਵੀ ਆਪਣੀ ਕੋਈ ਗਾਰੰਟੀ ਨਹੀਂ। ਤੇ ਰੇਟ ਹੈਗਾ ਟਰੈਕਟਰ ਦਾ ਸਿਰਫ 2 ਲੱਖ ਰੁਪਇਆ ਟਰੈਕਟਰ ਦਾ ਮੁੱਲ ਆ ਬਾਈ ਜੀ। ਮੌਕੇ ਤੇ ਮਾਣ ਤਾਣ ਵੀਰ ਕਹਿੰਦਾ ਆਪਾਂ ਕਰ ਦਿਆਂਗੇ। ਅਗਲਾ ਸੰਦ ਹੈਗਾ ਬਾਈ ਜੀ ਆਪਣੇ ਕੋਲੇ sawraj 744 ਟਰੈਕਟਰ ਹੈਗਾ ਬਾਈ ਜੀ। 8427725955 ਵੀਰ ਦਾ ਮੋਬਾਈਲ ਨੰਬਰ ਹੈ। ਗੱਲ ਕਰਦੇ ਹਾਂ ਟਰੈਕਟਰ ਬਾਰੇ। 2013 ਮਾਡਲ ਟਰੈਕਟਰ ਹੈਗਾ ਬਾਈ ਜੀ। ਵੀਡੀਓ ਚੈੱਕ ਕਰੋ, ਇੰਨਾ ਘੈਂਟ ਟਰੈਕਟਰ ਪਿਆ ਬਾਈ ਜੀ, ਗੱਲਬਾਤ ਆ ਟਰੈਕਟਰ ਦੀ ਪੂਰੀ। 2013 ਮਾਡਲ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਆ ਇਹ, ਪਾਵਰ ਸਟੀਅਰਿੰਗ ਆ। ਸਾਰਾ ਟਰੈਕਟਰ ਬਾਈ ਜੀ ਐਨ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਹੈਗਾ, ਬਿਲਕੁਲ ਓਕੇ ਨਵੀਂ ਕੰਡੀਸ਼ਨ ਦਾ ਟਰੈਕਟਰ ਪਿਆ, ਚੈੱਕ ਕਰੋ ਵੀਰ ਆਪਣੇ।
ਟਰੈਕਟਰ ਦਾ ਤੇਲ ਬ੍ਰੇਕਾਂ ਗਾ, ਡਬਲ ਕਲੱਚ ਟਰੈਕਟਰ ਹੈਗਾ। ਰੰਗ ਪੇਂਟ ਪੱਖੋਂ ਤਾਂ ਪੂਰੀ ਸਾਫ਼ ਕੰਡੀਸ਼ਨ ਆ। ਇੰਜਨ, ਗੇਅਰ, ਲਿਫਟ ਪੱਖੋਂ ਵੀ ਪੂਰਾ ਓਕੇ ਟਰੈਕਟਰ ਹੈਗਾ। ਬਾਹੀ ਤੇ ਚਲਾਇਆ ਵੀਰ ਨੇ ਸਿਰਫ, ਕਿਤੇ ਕੋਈ ਮਿੱਟੀ ਵਗੈਰਾ, ਖੱਡੇ ਵਗੈਰਾ ਤੇ ਨਹੀਂ ਚੱਲਿਆ ਹੋਇਆ ਟਰੈਕਟਰ। ਘਰੇ ਬਾਹੀ ਤੇ ਚੱਲਿਆ ਵਾ, ਵੀਰ ਦੇ ਘਰੇ ਚੱਲਿਆ ਟਰੈਕਟਰ ਆ। ਤੁਸੀਂ ਵੀ ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਜੇਕਰ ਟਾਇਰਾਂ ਦੀ ਗੱਲ ਕਰੀਏ ਹੁਣ ਆਪਾਂ, ਚਾਰੋਂ ਟਾਇਰ ਵੀਰ ਨੇ ਕੰਪਨੀ ਦੇ ਟਾਇਰ ਪਵਾਏ ਹੈਗੇ। ਬਾਈ ਜੀ, ਟਾਇਰ ਇਹਦੇ ਹੈਗੇ ਹੈਗੇ 85 ਤੋਂ 90 ਪੈਸੇ ਟਰੈਕਟਰ ਦੇ ਟਾਇਰ ਹਜੇ ਪਏ ਹੈਗੇ ਬਾਈ ਜੀ। 85 ਤੋਂ 90 ਪੈਸੇ ਟਰੈਕਟਰ ਦੇ ਟਾਇਰ ਹੈਗੇ, BKT company ਦੇ ਟਾਇਰ ਆ। ਰੇਟ ਇਹਦਾ ਹੈਗਾ 4,25,000 ਰੁਪਏ ਡਿਮਾਂਡ ਆ ਬਾਈ ਜੀ। ਮੌਕੇ ਤੇ ਵੀਰ ਕਹਿੰਦਾ ਆਪਾਂ ਮਾਣ ਤਾਨ ਕਰ ਦਿਆਂਗੇ। ਜੇ ਵੀਡੀਓ ਚੰਗੀ ਲੱਗੇ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।